Pno Media Group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਮੈਂ Sukhnaib Singh Sidhu Zira ਤੋਂ ਤੁਹਾਡੇ ਨਾਲ ਸਾਂਝ ਪਾਉਣਾ ਔਰ ਇੱਥੇ ਅਸੀਂ ਸਕੂਲ ਦੇ ਵਿੱਚ ਆਏ ਹੋਏ ਹਾਂ। ਬੇਸ਼ੱਕ ਸਕੂਲਾਂ ਦੇ ਵਿੱਚ ਛੁੱਟੀਆਂ ਚੱਲ ਰਹੀਆਂ ਨੇ, ਪਰ ਇੱਥੇ ਕੁਝ ਕੁ ਵਿਦਿਆਰਥੀ ਸਾਡੇ ਨਾਲ ਸ਼ਾਮਲ ਹੈ ਜਿਹੜੇ ਟੌਪਰ ਨੇ, ਸਟੇਟ ਟੌਪਰ ਨੇ। ਸਰਕਾਰੀ ਸਕੂਲ ਹੈ, ਤੁਸੀਂ ਇਮਾਰਤ ਦੇਖੋਗੇ ਤੇ ਬੱਚਿਆਂ ਦਾ ਆਈ ਕਿਊ ਲੈਵਲ ਦੇਖੋਗੇ, ਫਿਰ ਤੁਹਾਨੂੰ ਪਤਾ ਲੱਗ ਜਾਊ ਕਿ ਸਰਕਾਰ ਤੇ ਸਰਕਾਰੀ ਸਕੂਲ ਕਿੰਨਾ ਕੁਝ ਚੰਗਾ ਵੀ ਕਰਦੇ ਆ। ਤੇ ਆਓ ਇਹਨਾਂ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਇਹਨਾਂ ਨੂੰ ਮਾਹੌਲ ਮਿਲਿਆ ਤੇ ਕਿਵੇਂ ਇਹ ਮੁਕਾਮ ਹਾਸਲ ਕੀਤੇ, ਕਿਉਂਕਿ ਜਿਨ੍ਹਾਂ ਨੇ ਇੱਥੇ ਟੌਪ ਦੇ ਉੱਤੇ ਜਾ ਕੇ ਕੋਈ ਨਾ ਕੋਈ ਮੁਕਾਮ ਹਾਸਲ ਕਰ ਲਿਆ, ਉਹਨਾਂ ਨੂੰ ਫਿਰ ਅੱਗੇ ਵਧੀਆ ਮੌਕੇ ਮਿਲਣੇ ਸੁਭਾਵਿਕ ਨੇ। ਗੱਲ ਕਰਦੇ ਹਾਂ ਉਹਨਾਂ ਬੱਚਿਆਂ ਦੇ ਨਾਲ। ਇਸ ਗੁਰਦਾਸ ਰਾਮ ਸੀਨੀਅਰ ਸੈਕੰਡਰੀ ਸਕੂਲ ਦੀ ਅ, ਪੂਰੀ ਦੀ ਪੂਰੀ ਕਰੀਮ ਸਾਡੇ ਨਾਲ ਸ਼ਾਮਲ ਹੈ। ਹਾਂਜੀ ਬੱਚੇ, ਕੀ ਨਾਮ ਹੈ ਤੁਹਾਡਾ?
ਮਨਜਿੰਦਰ ਕੌਰ।
ਮਨਜਿੰਦਰ, ਕਿਹੜੀ ਕਲਾਸ ਚੋਂ ਟੌਪ ਕੀਤਾ?
ਏਟਥ।
ਏਟਥ। ਕਿੰਨੇ ਪਰਸੈਂਟ?
Ninety nine percent.
ਅੱਛਾ, ਸੱਚੀ ਗੱਲ ਹੈ?
Yes sir.
ਜਿਹੇ ਜੀ ਤੇਰੀ ਸਿਹਤ ਆ, ਮੈਨੂੰ ਲੱਗਦਾ ਤੂੰ ਤਾਂ ਖੋ ਕੇ ਜਿੱਤੇ ਹੋਣੇ ਆ ਕਿ ਪੜ੍ਹ ਕੇ ਜਿੱਤੇ ਆ?
ਪੜ੍ਹ ਕੇ ਦਿੱਤੇ।
ਅੱਛਾ, ਤੇ ਹੁਣ ਤੁਸੀਂ ਦਿੱਲੀ ਜਾ ਕੇ ਆਏ ਹੋ, ਖਬਰਾਂ ਲੱਗੀਆਂ ਨੇ, ਜਹਾਜ਼ ਤੇ ਗਏ ਹੋ, ਇਹ ਫਿਰ ਕੀ ਕਾਰਨ ਬਣਿਆ?
ਸਰ ਨੇ ਪ੍ਰੋਮਿਸ ਕੀਤਾ ਸੀ ਜਿਹੜੇ ਬੱਚੇ ਮੈਰਿਟ 'ਚ ਆਉਣਗੇ ਉਹਨਾਂ ਨੂੰ ਜਹਾਜ਼ ਦਾ ਝੂਟਾ ਦਵਾਇਆ ਜਾਏਗਾ।
ਫਿਰ ਘਰਦਿਆਂ ਨੇ ਕੀ ਕਿਹਾ?
ਕੁਛ ਨਹੀਂ ਕਰਦੇ, ਮੰਨ ਗਏ।
ਅੱਛਾ, ਤੇ ਬੱਚੇ ਤੁਹਾਡਾ ਕੀ ਨਾਂ ਹੈ ਜੀ?
ਸੁਖਮਨਦੀਪ ਕੌਰ।
ਸੁਖਮਨ, ਤੁਸੀਂ ਕਿਹੜੀ ਕਲਾਸ ਚੋਂ?
Eighth.
Eighth pass out.
ਹਾਂਜੀ।
ਤੇ ਅ, ਇੱਥੇ ਫਿਰ ਕਿੰਨੇ ਨੰਬਰ ਲੈ ਗਏ ਤੁਸੀਂ?
Ninety eight point eleven percent.
ਅੱਛਾ, ਫਿਰ ਸਾਰੇ ਨੰਬਰ ਤੁਸੀਂ ਕਿਉਂ ਲਈ ਜਾਂਦੇ ਹੋ? ਇਹ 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 ਜਿਵੇਂ ਇਹਨੇ ਅ, ਕਿੰਨੇ ਵਾਲੇ ਬੱਚੇ ਤੁਸੀਂ? ਨੜਿੰਨਵੇਂ ਹੈ ਨਾ? ਤੇ ਇਹ ਸਾਰੇ ਜਿਹੜੇ ਪੁਆਇੰਟਸ ਹੈ, ਜੇ- ਜਿਹੜਾ ਤੁਹਾਡਾ ਸਟੇਟ ਸਟੈਂਡਰਡ ਜਾਂ ਸਟੇਟਸ ਮੇਨਟੇਨ ਹੋ ਰਿਹਾ ਐਜੂਕੇਸ਼ਨ ਦੇ ਵਿੱਚ, ਇਹਦੇ ਪਿੱਛੇ ਯੋਗਦਾਨ ਕਿਹਦਾ?
ਪ੍ਰਿੰਸੀਪਲ ਸਰ ਦਾ, ਟੀਚਰਸ ਦਾ ਅਤੇ ਪੇਰੈਂਟਸ ਦਾ।
ਤੁਹਾਡਾ ਕੋਈ ਨਹੀਂ?
ਸਾਡਾ ਵੀ ਹੈਗਾ ਹੈ।
ਅੱਛਾ, ਕਿੰਨੀ ਕੁ ਮਿਹਨਤ ਕਰਦੇ ਹੋ, ਕਿੰਨਾ ਟਾਈਮ ਪੜ੍ਹਦੇ ਹੋ?
ਸਕੂਲੋਂ ਆ ਕੇ ਬਸ ਸਟੱਡੀ ਕੀਤੀ ਆ, ਬਾਅਦ ਵਿੱਚ ਰਾਤ ਨੂੰ ਸਟੱਡੀ ਕਰਕੇ ਸਵੇਰੇ ਉੱਠ ਕੇ ਕਰਨੀ ਹੁੰਦੀ ਸੀ ਬਸ, ਹੋਰ।
ਤੁਸੀਂ ਬਹੁਤ ਪੜ੍ਹਦੇ ਹੋਵੋਗੇ, ਹਨਾ?
ਹਾਂਜੀ।
ਕਿਹੜੀ ਕਲਾਸ ਚੋਂ?
Plus two pass.
Plus two pass out. ਹੁਣ ਫਿਰ ਕਿੱਧਰ ਜਾਣਾ?
ਬੀ ਐਸ ਸੀ ਕਰਨੀ ਹੈ।
ਓਕੇ, ਬਾਹਰ ਤਾਂ ਨਹੀਂ ਜਾਣਾ?
ਨਹੀਂ।
ਅੱਛਾ, ਇਹ ਕੀ ਨਾਂ ਤੁਹਾਡਾ?
ਸਤਾਕਸ਼ੀ।
ਸਤਾਕਸ਼ੀ।
ਹਾਂਜੀ।
ਸਤਾਕਸ਼ੀ, ਤੁਸੀਂ ਅਹ, ਕਿੰਨੇ ਨੰਬਰ ਲੈ ਗਏ ਸੀ ਫਿਰ?
Ninety nine.
ਅਹ, ਤੇ ਤੁਹਾਡੇ ਨਾਲ ਵੀ ਪ੍ਰੋਮਿਸ ਇਹੀ ਹੋਇਆ ਕਿ ਜਹਾਜ਼ ਦਾ ਝੂਟਾ?
ਹਾਂਜੀ ਸਰ।
ਤੁਸੀਂ ਸਾਰੇ ਜਹਾਜ਼ ਦਾ ਝੂਟਾ ਕਰਕੇ ਪਾਸ ਹੋਏ ਹੋ?
ਨਹੀਂ, ਮਿਹਨਤ ਕਰਕੇ ਇਸ ਲਈ ਕੀਤੀ ਹੈ ਕਿਉਂਕਿ ਜਹਾਜ਼ ਦਾ ਝੂਟਾ ਲੈਣਾ ਸੀ।
ਹੂੰ ਹੂੰ ਬਿਲਕੁਲ। ਤੇ ਮਾਪਿਆਂ ਦਾ ਕਿੰਨਾ ਕੁ ਯੋਗਦਾਨ ਹੈ ਸਟੂਡੈਂਟਸ ਦੇ ਉੱਤੇ? ਅਧਿਆਪਕਾਂ ਦਾ ਤਾਂ ਹੁੰਦਾ ਹੀ ਹੁੰਦਾ।
ਹਾਂਜੀ, ਬਹੁਤ ਸਪੋਰਟ ਕੀਤਾ ਘਰਦਿਆਂ ਨੇ।
ਅੱਛਾ।
ਪੜ੍ਹਾਈ 'ਚ।
ਸਕੂਲ ਦੇ ਸਟਾਫ ਤੋਂ ਬਿਨਾਂ ਹੋਰ ਕਿਹਦਾ ਜ- ਅਹ, ਯੋਗਦਾਨ ਆ?
ਪ੍ਰਿੰਸੀਪਲ ਸਰ, ਸਕੂਲ ਸਟਾਫ ਅਤੇ ਟੀਚਰ, ਪੇਰੈਂਟਸ ਦਾ।
ਓਕੇ, ਕਿਤਾਬਾਂ ਕੋਈ ਹੋਰ ਬਾਹਰੋਂ ਕੁਝ ਪੜ੍ਹਿਆ, ਟਿਊਸ਼ਨ?
ਨਹੀਂ।
ਅੱਛਾ, ਸੱਚੀ?
ਸੈਲਫ ਸਟੱਡੀ।
ਅੱਛਾ।
ਹਾਂਜੀ।
ਆਪਾਂ ਜੀ?
ਮੇਰਾ ਨਾਮ ਗਰਿਮਾ।
ਗਰਿਮਾ, ਅੱਛਾ, ਉਹ ਜਿਹੜੇ ਤੁਸੀਂ ਕਹਿੰਦੇ ਸੀ ਵੀ ਉਹ ਇੰਡੀਆ ਗੇਟ ਦੇ ਨਾਲ ਪਾਕਿਸਤਾਨ ਗੇਟ ਵੀ ਆ।
ਹਾਂਜੀ, ਉਹ ਤਾਂ ਸਾਰੇ ਚੁੱਪ ਬੈਠੇ ਸੀ ਤੇ ਮੈਂ ਕਿਹਾ ਹਸਾ ਹੀ ਦੇਵਾਂ, ਤਾਂ ਕਰਕੇ ਗੱਲ ਕੀਤੀ ਸੀ।
ਹੂੰ, ਅੱਛਾ, ਤੇ ਤੁਸੀਂ ਪੜ੍ਹਦੇ ਕਿੰਨਾ ਕੁ,
ਜਿੰਨਾ ਕੁ ਸਾਰੇ ਪੜ੍ਹਦੇ।
ਕਿਹੜੀ ਕਲਾਸ ਚੋਂ?
ਪਲੱਸ ਵਨ, ਟੈਂਥ ਪਾਸ ਆ।
ਪਲੱਸ ਵਨ। ਤੇ ਸੋਨੂੰ ਵੀ ਝੂਟਾ ਹੁਣੇ ਮਿਲਿਆ ਜਹਾਜ਼ ਤੇ, ਤੁਸੀਂ ਵੀ ਗਏ?
ਹਾਂਜੀ। ਹਾਂਜੀ।
ਇਹ ਕਿੰਨੇ ਬੱਚੇ ਸੀ ਜਿਨ੍ਹਾਂ ਨੂੰ ਤੁਹਾਡੇ ਸਰ ਨੇ ਜਹਾਜ਼ ਦਾ ਝੂਟਾ ਦਵਾਇਆ?
ਫੋਰਟੀਨ ਸੀਗੇ ਅਸੀਂ ਸਾਰੇ।
ਅੱਛਾ, ਫਿਰ ਦੇਖਿਆ ਦਿੱਲੀ, ਕੀ ਕੀ ਦੇਖਿਆ?
ਹਾਂਜੀ। ਕੁਤਬ ਮੀਨਾਰ, ਲੋਟਸ ਟੈਂਪਲ ਅਤੇ ਰੈੱਡ ਫੋਰਟ ਅਤੇ ਗੁਰਦੁਆਰੇ ਗਏ ਸੀ, ਇੱਕ ਸ਼ੀਸ਼ਗੰਜ ਗੁਰਦੁਆਰਾ ਅਤੇ ਬੰਗਲਾ ਸਾਹਿਬ ਗੁਰਦੁਆਰਾ।
ਹੂੰ, ਜਿਹੜੇ ਪਰੌਂਠੇ ਖਾਧੇ ਸੀ
ਉਹ ਵੀ ਖਾਧੇ ਸੀਗੇ ਸਾਰਿਆਂ ਨੇ।
ਆਪਾਂ ਜੀ। ਕੀ ਨਾਂ ਤੁਹਾਡਾ?
ਸਰ, ਮੇਰਾ ਨਾਮ ਅਨਮੋਲਪ੍ਰੀਤ ਕੌਰ।
ਅਨਮੋਲ। ਤੁਹਾਡੇ ਕਿੰਨੇ ਨੰਬਰ ਆ ਗਏ ਫਿਰ?
Ninety seven point six percent.
ਅੱਛਾ, ਤੇ ਇਹ ਤੁਸੀਂ ਸਾਰੇ ਆਏ ਜਦੋਂ ਜਦੀ ਟੌਪ ਕਰਦੇ ਹੋ, ਤੇ ਹੋਰ ਕੋਈ ਪੰਜਾਬ ਵਾਲਿਆਂ ਨੂੰ ਕਿਸੇ ਨੂੰ ਆਉਣ ਨਹੀਂ ਦੇਣਾ ਮੈਰਿਟ ਦੇ ਵਿੱਚ?
ਹਾਂਜੀ। ਹਾਂਜੀ। ਨਾ ਸਰ, ਨਾ।
ਕਿਉਂ ਬਈ, ਇਹ ਤਾਂ ਕਗਾ ਤੋਂ?
ਅਸੀਂ ਆਪ ਅੱਗੇ ਰਹਿਣਾ।
ਹਾਂ ਬਿਲਕੁਲ, ਜੇ ਤੁਸੀਂ ਰਹੋਗੇ ਬਾਕੀ ਮਗਰ ਆਉਣਗੇ ਨਾ।
ਹਾਂਜੀ।
ਤੇ ਫਿਰ ਇਹ ਖਾਸ ਗੱਲ ਦੱਸੋ ਕਿ ਆ, ਚਲੋ ਪ੍ਰਿੰਸੀਪਲ ਸਾਹਿਬ ਦੀ ਗੱਲ ਤਾਂ ਸਾਰੇ ਕਹਿੰਦੇ ਆ, ਸਟਾਫ ਦੀ ਵੀ ਕਹਿੰਦੇ ਆ, ਵੀ ਇੰਨੇ ਵਧੀਆ ਨੰਬਰ ਲੈਣ ਪਿੱਛੇ ਹੋਰ ਕੀ ਕਾਰਨ ਹੁੰਦੇ ਆ, ਵੀ ਕਿਵੇਂ ਨੰਬਰ ਲਏ ਜਾਂਦੇ ਆ?
ਸਰ, ਅਸੀਂ ਮਿਹਨਤ ਕਰਦੇ ਹਾਂ। ਪਹਿਲੀ ਗੱਲ ਤਾਂ ਸਾਡੇ ਪੇਰੈਂਟਸ ਬਹੁਤ ਮਿਹਨਤ ਕਰਦੇ ਆ ਸਾਡੇ ਕਰਕੇ। ਉਹ ਦਿਨ ਰਾਤ ਇੱਕ ਸਾਡੇ ਲਈ ਕੰਮ ਕਰਦੇ ਆ, ਸਾਰਾ ਦਿਨ ਮਿੱਟੀ ਨਾਲ ਮਿੱਟੀ ਹੁੰਦੇ।
ਹੂੰ
ਮੇਰੇ ਪਾਪਾ ਫਾਰਮਰ ਨੇ, ਤਾਂ ਉਹਨਾਂ ਨੂੰ ਵੇਖ ਕੇ ਹੁੰਦਾ ਕਿ ਅਸੀਂ ਇਹਨਾਂ ਨੂੰ ਖੁਸ਼ੀ ਦਈਏ।
ਹੂੰ ਹੂੰ
ਤਾਂ ਉਹ ਮੇਰਾ ਬੰਡਾਲਾ ਨਾ ਬੰਬ।
ਕਿਹੜਾ ਪਿੰਡ ਆ ਤੁਹਾਡਾ? ਹੂੰ ਹੂੰ ਇਹ ਕਿੰਨੀ ਕੁ ਦੂਰ ਆ?
ਹਾਂਜੀ। ਦਸਾਂ ਕੁ ਮਿੰਟਾਂ ਦਾ ਰਸਤਾ ਹੈ, ਪੰਜ ਸੱਤ ਕਿਲੋਮੀਟਰ ਹੈਗਾ।
ਹੂੰ ਹੂੰ
ਤਾਂ ਫਿਰ ਉਹਨਾਂ ਨੂੰ ਦੇਖ ਕੇ ਹੁੰਦਾ ਕਿ ਅਸੀਂ ਇਹਨਾਂ ਨੂੰ ਖੁਸ਼ੀ ਦਈਏ ਜੋ ਇਹ ਖੁਸ਼ੀ ਡਿਜ਼ਰਵ ਕਰਦੇ ਆ। ਬਸ ਉਹ ਖੁਸ਼ੀ ਦੇਣ ਲਈ ਅਸੀਂ ਇਹਨਾਂ ਕਰਕੇ ਮਿਹਨਤ ਕਰਦੇ ਹਾਂ। ਬਾਕੀ ਸਾਡੇ ਪ੍ਰਿੰਸੀਪਲ ਸਰ ਨੂੰ ਵੀ ਅਸੀਂ ਚਾਹੁੰਦੇ ਹਾਂ ਕਿ ਉਹ ਪ੍ਰਾਊਡ ਫੀਲ ਕਰਨ ਕਿ ਉਹਨਾਂ ਦੇ ਸਕੂਲ ਦੇ ਬੱਚੇ ਇੰਨੀ ਅੱਗੇ ਜਾਣ ਡੇ ਆ।
ਜੀ, ਹੋਰ ਕਿੰਨਾ ਕੁ ਅਗਾਂਹ ਜਾਣਾ?
ਬਸ ਇਸੇ ਕਰਕੇ ਮਿਹਨਤ। ਹਜੇ ਤਾਂ ਬਹੁਤ ਅਗਾਂਹ ਜਾਣਾ।
ਸਹੀ ਹੈ। ਕੀ ਨਾਂ ਤੁਹਾਡਾ ਬੱਚੇ?
ਸਿਮਰਨਦੀਪ ਕੌਰ।
ਸਿਮਰਨ, ਤੁਸੀਂ ਕਿਹੜੀ ਕਲਾਸ ਚੋਂ ਪਾਸ ਆਊਟ ਹੋ?
ਟੈਂਥ।
ਟੈਂਥ। ਕਿੰਨੇ number?
ਹਾਂਜੀ, Ninety seven point five percent.
ਅੱਛਾ,
ਜੀ।
ਇਹ ਇਹ ਕਿਤੇ ਹੂੰ ਤੁਸੀਂ ਖੋਗਾ ਤਾਂ ਨਹੀਂ ਲੈਂਦੇ ਧੱਕੇ ਨਾਲ, ਨੰਬਰ ਸਾਰੇ ਤੁਹਾਡੇ ਸਕੂਲੋਂ ਹੀ ਆਈ ਜਾਂਦੇ ਆ?
ਨਹੀਂ ਸਰ, ਮਿਹਨਤ ਦੇ ਹੈ।
ਅੱਛਾ, ਖੋਹਣ ਵਾਸਤੇ ਵੀ ਤਾਂ ਮਿਹਨਤ ਕਰਨੀ ਪੈਂਦੀ ਆ।
ਕਹਿ ਸਕਦੇ ਹੋ, ਖੁਦ ਦੀ ਮਿਹਨਤ ਹੈ ਇਸ ਕਰਕੇ।
ਹੂੰ ਹੂੰ ਅੱਛਾ, ਟੈਂਥ ਪਾਸ ਆਊਟ ਹੈ ਨਾ ਤੁਸੀਂ?
ਜੀ ਜੀ।
ਇੰਗਲਿਸ਼ ਚੋਂ ਕਿੰਨੇ ਆਏ?
ਇੰਗਲਿਸ਼ 'ਚੋਂ ਮੇਰੇ ninety six out of hundred.
Punjabi ਚੋਂ?
Punjabi 'ਚੋਂ ਮੇਰੇ one forty seven out of one fifty.
Okay, ਬੜੇ ਸੋਹਣੇ ਨੰਬਰ ਲੈ ਰਹੇ ਹੋ ਤੁਸੀਂ ਤਾਂ।
ਜੀ। Thank you sir.
ਆ ਕੁੜੀਏ, ਤੂੰ ਦਿੱਲੀ ਜਾ ਕੇ ਆਈ ਹੈ ਨਾ, ਸੋ ਕਿਹਨੂੰ ਕਿਹਨੂੰ ਮੌਕਾ ਮਿਲਿਆ ਦਿੱਲੀ ਜਾਣ ਦਾ ਤੁਹਾਡੇ ਨਾਲ ਹੋਰ?
ਹਾਂਜੀ ਸਰ। ਅਸੀਂ ਚੌਦਾਂ ਜਾਣੇ ਗਏ ਸੀ, ਨਾਲ ਟੀਚਰਸ ਨੂੰ ਵੀ ਮੌਕਾ ਦਿੱਤਾ। ਅਸੀਂ ਕਿਹਾ ਸੀ ਸਾਡੇ ਇੰਚਾਰਜ ਟੀਚਰ ਜ਼ਰੂਰ ਜਾਣ। ਪ੍ਰਿੰਸੀਪਲ ਸਰ ਨੂੰ ਵੀ ਅਸੀਂ ਕਿਹਾ ਸੀ ਤੁਸੀਂ ਵੀ ਚੱਲੋ, ਉਹਨਾਂ ਦਾ ਕੁਛ ਹੈਲਥ ਇਸ਼ੂ ਹੈ, ਉਹ ਨਹੀਂ ਗਏ, ਤਾਂ ਕਰਕੇ।
ਅੱਛਾ, ਤੇ ਜਿਵੇਂ ਤੁਸੀਂ ਜਾ ਕੇ ਆਏ ਹੋ ਹਨਾ, ਮੈਨੂੰ ਇਮਾਨਦਾਰੀ ਨਾਲ ਦੱਸੋ ਕਿ ਤੁਹਾਡੀ ਫੈਮਿਲੀ ਚੋਂ ਕਿੰਨੇ ਕੁ ਮੈਂਬਰ ਹੈ ਜਿਹੜੇ ਜਹਾਜ਼ ਦੇ ਉੱਤੇ ਗਏ ਹੋਣਗੇ ਕਦੇ?
ਮੇਰੇ ਫਾਦਰ ਗਏ ਸੀਗੇ ਟੂ ਥਾਊਸੈਂਡ ਸੈਵਨਟੀਨ ਦੇ ਵਿੱਚ, ਉਹ ਟੂ ਥਾਊਸੈਂਡ ਏਟੀਨ 'ਚ ਵਾਪਸ ਆ ਗਏ ਸੀ। ਮੈਨੂੰ ਵੀ ਇਹ ਸੀ ਮੈਂ ਵੀ ਜਾਵਾਂ, ਅਤੇ ਹੁਣ ਵੀ ਮੈਨੂੰ ਇਹ ਹੈ ਕਿ ਮੈਨੂੰ ਪਲੱਸ ਟੂ 'ਚ ਦੁਬਾਰਾ ਮੈਰਿਟ ਆਵੇ ਅਤੇ ਸਰ ਵੀ ਜਾਣ।
ਹੂੰ ਹੂੰ ਅੱਛਾ, ਹੁਣ ਤੁਸੀਂ ਟੈਂਥ ਚੋਂ ਲਈ ਹੈ?
ਹਾਂਜੀ। ਟੈਨ 'ਚੋਂ ਮੈਰਿਟ ਲਈ ਆ।
ਕਿ- ਕਿੰਨੇ percent?
Ninety seven point sixty nine.
ਤੇ ਹੁਣ ਤਾਂ ਫਿਰ ਕਲਾਸ 'ਚ ਕੰਪੀਟੀਸ਼ਨ ਤਾਂ ਛੱਡੋ, ਪੰਜਾਬ 'ਚ ਹੀ ਹੁੰਦਾ ਹੁੰਦਾ।
ਸਟੇਟ ਕੰਪੀਟੀਸ਼ਨ ਹੀ ਕਹਿ ਲਓ, ਪੰਜਾਬ ਵੀ ਛੱਡ ਦੋ ਹੁਣ ਤਾਂ।
ਬਿਲਕੁਲ। ਨਹੀਂ, ਪੰਜਾਬ ਸਟੇਟ ਹੀ ਆ।
ਇੰਟਰਨੈਸ਼ਨਲ ਹੀ ਕਹਿ ਲਓ ਹੁਣ।
ਚਲੋ ਕਹਿ ਤਾ, ਠੀਕ ਹੈ। ਹਾਂਜੀ, ਆਪਾਂ ਕੀ ਨਾਮ ਤੁਹਾਡਾ?
ਜੋਬਨਪ੍ਰੀਤ ਕੌਰ।
ਜੋਬਨ, ਤੁਸੀਂ ਬਾਕਸਿੰਗ ਵੀ ਖੇਡਦੇ ਹੋ ਹੈਂ?
ਹਾਂਜੀ।
ਅਤੇ ਖੇਡਣ ਵਾਲਾ ਬੰਦਾ ਕਹਿੰਦੇ ਹੁੰਦਾ ਪੜ੍ਹਨ ਵਾਲੇ ਪਾਸੇ ਨਹੀਂ ਹੁੰਦਾ, ਪੜ੍ਹਨ ਵਾਲਾ ਖੇਡਣ ਵਾਲੇ ਪਾਸੇ ਨਹੀਂ ਹੁੰਦਾ, ਦੋਵੇਂ ਪਾਸੇ ਤੁਸੀਂ ਵਧੀਆ ਰਹੇ। ਪਹਿਲਾਂ ਮੈਨੂੰ ਬਾਕਸਿੰਗ 'ਚ ਦੱਸਿਓ ਕਿਹੋ ਜਿਹੀ ਪ੍ਰਾਪਤੀ ਹੈ ਤੁਹਾਡੀ?
ਬਾਕਸਿੰਗ 'ਚ ਮੇਰੇ ਡਿਸਟ੍ਰਿਕਟ 'ਚ ਗੋਲਡ ਆਇਆ, ਸਟੇਟ 'ਚ ਨਹੀਂ ਆਇਆ ਹਾਲੇ ਤੱਕ।
ਹੂੰ ਹੂੰ।
ਅਤੇ ਹੁਣ ਮਿਹਨਤ ਕਰਾਂਗੇ, ਫਿਰ ਸਟੇਟ ਨੈਸ਼ਨਲ ਵੀ ਜਾਵਾਂਗੇ।
ਅਤੇ ਇੱਧਰ ਜਿਹੜਾ ਅਕੈਡਮਿਕ ਕੁਆਲੀਫਿਕੇਸ਼ਨ ਹੈ ਜਿਹੜੀ ਤੁਸੀਂ ਹਾਸਲ ਕੀਤੀ ਹੈ, ਇਹਦੇ 'ਚ ਮੈਰਿਟ ਅੱਠਵੀਂ 'ਚੋਂ ਆਈ ਹੈ ਦਸਵੀਂ 'ਚੋਂ?
ਅੱਠਵੀਂ 'ਚ ਆਈ ਹੈ।
ਹੂੰ
ਅੱਠਵੀਂ 'ਚ ninety eight point seventeen number ਆਏ ਸੀ।
ਹੂੰ ਹੂੰ।
ਅਤੇ
ਚੜ੍ਹ ਗਏ ਫਿਰ ਜਹਾਜ਼?
ਹਾਂਜੀ।
ਸੱਚੀ ਦੱਸੋ, ਇਕੱਲੇ ਜਹਾਜ਼ ਕਰਕੇ ਕਿਹੜੇ ਕਿਹੜਿਆਂ ਨੇ ਮਿਹਨਤ ਕੀਤੀ?
ਨਹੀਂ, ਪਹਿਲਾਂ ਵੀ ਤਾਂ ਕਰਦੇ ਹੀ ਸੀਗੇ, ਹੁਣ ਫਿਰ ਸਰ ਨੇ ਜਹਾਜ਼ ਦਾ ਕਹਿ ਤਾ, ਫਿਰ ਉਹ ਤੋਂ ਵੀ ਜ਼ਿਆਦਾ ਕਰ ਲਈ।
ਹੂੰ। ਅਤੇ ਪਿਛਲੇ ਸਾਲ ਵੀ ਕੁਛ ਬੱਚੇ ਆਏ, ਪਾਸ ਆਊਟ ਹੋਏ ਸੀ, ਉਹ ਵੀ ਨਾਲ ਗਏ ਤੁਹਾਡੇ?
ਹਾਂਜੀ, ਉਹ ਅਸੀਂ ਸੀ ਪਿਛਲੇ ਸਾਲ
ਅੱਛਾ ਅੱਛਾ। ਹੂੰ ਹੂੰ।
ਅਤੇ ਹੁਣ ਆ ਆਏ ਨਾਲ ਸਾਡੇ।
ਅੱਛਾ, ਇਹ ਜੂਨੀਅਰ ਆ ਤੁਹਾਡੇ?
ਹਾਂਜੀ। ਨਹੀਂ, ਸੀਨੀਅਰ।
ਸੀਨੀਅਰ।
ਅੱਛਾ, ਇਹ ਇਹ ਦਸਵੀਂ ਵਾਲੇ ਹੈ ਨਾ।
ਹਾਂਜੀ।
ਹੂੰ। ਹਾਂਜੀ, ਤੁਹਾਡਾ ਨਾਂ ਕੀ ਹੈ?
ਅਨਾਮਿਕਾ।
ਇਨਾਮਕਾ, ਤੁਸੀਂ ਤਾਂ ਮੈਨੂੰ ਲੱਗਦਾ ਇੱਥੋਂ ਦੇ ਜੀਰੇ ਦੇ ਹੋ, ਹੈ ਨਾ?
ਹਾਂਜੀ।
ਅਤੇ ਫਿਰ ਤੁਹਾਡਾ ਸਕੂਲ ਕਿੰਨੀ ਕੁ ਦੂਰ ਆ ਘਰ ਤੋਂ?
ਮਤਲਬ ਜ਼ਿਆਦਾ ਦੂਰ ਨਹੀਂ ਹੈ, ਮਤਲਬ ਇੱਕ ਦੋ ਮਿੰਟ ਦਾ ਹੀ ਰਸਤਾ ਹੈ।
ਮੈਨੂੰ ਪਤਾ ਲੱਗਾ ਵੀ ਤੁਹਾਡੇ ਤਾਂ ਇੱਥੇ ਕਈ ਜ਼ਿਲ੍ਹਿਆਂ ਦੇ ਬੱਚੇ ਪੜ੍ਹਦੇ ਨੇ, ਹੈ ਨਾ?
ਹਾਂਜੀ।
ਕਿੱਥੋਂ ਕੁ ਤੱਕ ਦੇ ਆਉਂਦੇ ਆ?
ਮੈਂ ਮੋਗੇ ਤੱਕ ਤੋਂ ਆਉਂਦੇ ਹੈ, ਮਤਲਬ ਮੋਗੇ ਤੱਕ ਵੀ ਆਉਂਦੇ ਆ, ਹੋਰ ਵੀ ਮਤਲਬ ਆਉਂਦੇ ਆ, ਦੂਰ ਦੂਰ ਤੋਂ ਹੀ ਆਉਂਦੇ।
ਹੂੰ, ਮੋਗਾ ਜ਼ਿਲ੍ਹਾ ਤਾਂ ਸਹੀ ਹੈ। ਠੀਕ ਆ।
ਹਾਂਜੀ।
ਅਤੇ ਤੁਹਾਨੂੰ ਫਿਰ ਇਹ ਨੰਬਰ ਕਿਵੇਂ ਆਉਂਦੇ ਆ ਇੰਨੇ?
ਪੜ੍ਹ ਕੇ।
ਅੱਛਾ, ਕੀ ਕੀ ਪੜ੍ਹਦੇ ਹੋ, ਕਿਵੇਂ ਪੜ੍ਹਦੇ ਹੋ? ਕਿਉਂਕਿ ਪੜ੍ਹਦੇ ਤਾਂ ਸਾਰੇ ਹੀ ਬੱਚੇ ਹੁੰਦੇ ਆ, ਹੈ ਨਾ?
ਮਤਲਬ ਕਿ ਪਹਿਲਾਂ ਤਾਂ ਮੈਨੂੰ ਜਹਾਜ਼ ਦੇ ਝੂਟੇ ਦਾ ਬੜਾ ਚਾਅ ਸੀਗਾ ਕਿ ਮਤਲਬ ਝੂਟਾ ਮਿਲੇਗਾ ਫਿਰ ਪੜ੍ਹਨਾ, ਅਤੇ ਉਸ ਤੋਂ ਬਾਅਦ ਮਤਲਬ ਜਿਹੜੇ ਟੀਚਰ ਸੀਗੇ।
ਹੂੰ ਹੂੰ। ਹੁਣ ਕਿਤੇ ਐਂ ਤਾਂ ਨਹੀਂ ਹੋਇਆ ਵੀ ਜਹਾਜ਼ ਦਾ ਝੂਟਾ ਮਿਲ ਗਿਆ, ਕਿਤਾਬਾਂ ਬੰਦ ਕਰਤੀਆਂ?
ਨਹੀਂ ਨਹੀਂ, ਹਾਲੇ ਤਾਂ ਟੈਂਥ 'ਚ ਫਿਰ ਲੈਣਾ ਨਾ।
ਅੱਛਾ, ਅੱਠਵੀਂ 'ਚੋਂ ਆਏ ਹੋ ਤੁਸੀਂ?
ਹਾਂਜੀ, ਅਤੇ ਬਸ ਐਵੇਂ।
ਅਤੇ ਫਿਰ ਜੇ ਝੂਟਾ ਸਰ ਨੇ ਕਹਿ ਤਾ ਵੀ ਮਿਲਦਾ ਨਹੀਂ, ਫਿਰ ਕੀ ਕਰੋਗੇ?
ਨਹੀਂ, ਐਵੇਂ ਤਾਂ ਨਹੀਂ ਕਹਿਣਗੇ, ਬਟ ਜੇ ਐਵੇਂ ਕਹਿ ਤਾ ਫਿਰ ਵੀ ਪੜ੍ਹਾਂਗੇ, ਫਿਰ ਘਰਦਿਆਂ ਨੂੰ ਤਾਂ ਹੁੰਦੀ ਨਹੀਂ ਖੁਸ਼ੀ।
ਹੂੰ। ਸਹੀ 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 ਸਹੀ, ਬਿਲਕੁਲ। ਕਿੰਨੇ ਪਰਸੈਂਟ ਲੈ ਗਏ ਸੀ?
Ninety eight point thirty three.
ਸੁਪਨਾ ਕੀ ਹੈ ਫਿਰ, ਹੁਣ ਕੀ ਬਣਨਾ?
ਮੈਂ ਸੀ ਏ ਸੀ ਏ ਕਰਨੀ ਹਾਂਜੀ।
ਅੱਛਾ, ਫਿਰ ਤਾਂ ਜੋੜ ਤੋੜ ਲਾਇਆ ਕਰੋਗੇ ਟੈਕਸ ਦਾ। ਹਾਂ ਬੱਚੇ, ਆਪਣਾ ਕੀ ਨਾਂ ਹੈ ਜੀ?
ਅਨਮੋਲਪ੍ਰੀਤ ਕੌਰ।
ਇੱਕ ਉਹ ਵੀ ਅਨਮੋਲ ਹੈ?
ਹਾਂਜੀ।
ਫਿਰ ਦੋਨਾਂ ਦਾ ਕੰਪੀਟੀਸ਼ਨ ਚੱਲਦਾ ਜਾਂ ਉਹ ਸੀਨੀਅਰ ਆ ਤੁਹਾਡੇ ਤੋਂ?
ਉਹ ਸੀਨੀਅਰ ਨੇ, ਅਨਮੋਲ ਸਕੁਏਅਰ।
ਅੱਛਾ, ਓਕੇ। ਅਤੇ ਤੁਸੀਂ ਕਿਹੜੀ ਕਲਾਸ 'ਚੋਂ?
ਅਸੀਂ ਏਟਥ ਵਿੱਚ ਮੈਰਿਟ ਲਿੱਤੀ ਸੀ, ਹੁਣ ਮੈਂ ਟੈਂਥ ਵਿੱਚ।
ਅੱਛਾ, ਉਹ ਇੱਕ ਸਾਲ ਨਹੀਂ ਗਿਆ ਤੁਹਾਡਾ ਟੂਰ, ਹੈ ਨਾ? ਅਤੇ ਇਹ ਕੀ ਕਾਰਨ ਰ ਲੱਗਦਾ ਤੁਹਾਨੂੰ ਕਿ ਤੁਹਾਡੇ ਸਕੂਲ ਦਾ ਇੰਨਾ ਵਧੀਆ ਮਾਹੌਲ ਬਣ ਗਿਆ ਕਿ ਇੱਕ ਦਰਜਨ ਤੋਂ ਬਾਅਦ ਡੇਢ ਦਰਜਨ ਹੋ ਗਏ ਤੁਸੀਂ ਹੈ ਨਾ, ਕਿ ਇੰਨੇ ਬੱਚੇ ਮੈਰਿਟ ਦੇ ਵਿੱਚ ਆ ਗਏ? ਸਕੂਲ ਤਾਂ ਹੋਰ ਵੀ ਨੇ, ਸਟਾਫ ਤਾਂ ਹੋਰ ਵੀ ਹੈ, ਮਿਹਨਤ ਤਾਂ ਹੋਰ ਵੀ ਕਰਦੇ ਹੋ, ਤੁਹਾਡੇ 'ਚ ਕੀ ਖਾਸੀਅਤ ਹੈ ਇੱਥੇ?
ਸਟਾਫ ਮਿਹਨਤੀ ਬਹੁਤ ਹੈ, ਬੱਚਿਆਂ ਨੂੰ ਹਰ ਗੱਲ ਲਈ ਗਾਈਡ ਕਰਦੇ ਆ। ਜੇ ਕੋਈ ਡਾਊਟ ਹੋਵੇ ਤਾਂ ਉਹ ਕਹਿੰਦੇ ਜਦੋਂ ਮਰਜ਼ੀ ਪੁੱਛੋ, ਭਾਵੇਂ ਫੋਨ ਲਾ ਕੇ ਘਰੋਂ ਵੀ ਪੁੱਛ ਸਕਦੇ ਸੀ।
ਹੂੰ ਹੂੰ।
ਤਾਂ ਇਹ
ਅੱਛਾ, ਘਰ ਦੇ ਕਿੰਨਾ ਕੁ ਸਹਿਯੋਗ ਦਿੰਦੇ ਆ?
ਘਰਦੇ ਬਹੁਤ ਸਹਿਯੋਗ ਕਰਦੇ ਆ। ਰਾਤ ਨੂੰ ਬੈਠ ਕੇ ਪੜ੍ਹੀਦਾ ਤਾਂ ਰਾਤ ਨੂੰ ਬੈਠ ਕੇ ਪੜ੍ਹਨ ਦਿੰਦੇ ਨੇ।
ਹੂੰ।
ਉਹ ਕਹਿੰਦੇ ਜਦੋਂ ਮਰਜ਼ੀ ਲਓ, ਜਿੰਨੀ ਮਰਜ਼ੀ ਚੀਜ਼ ਲਓ ਸਾਡੇ ਤੋਂ।
ਮੋਬਾਈਲ?
ਮੋਬਾਈਲ ਦੇਖ ਲਈਦਾ ਥੋੜ੍ਹਾ ਬਹੁਤ।
ਅੱਛਾ, ਸੋਸ਼ਲ ਮੀਡੀਆ ਵੀ?
ਨੋ ਸੋਸ਼ਲ ਮੀਡੀਆ 'ਤੇ।
ਅੱਛਾ, ਅਤੇ ਇੰਨੀਆਂ ਵਧੀਆ ਪ੍ਰਾਪਤੀਆਂ ਤੁਸੀਂ ਤਾਂ ਕਰ ਲਈਆਂ ਹੈ ਨਾ, ਜਦੋਂ ਸਾਡੀ ਗੱਲਬਾਤ ਬਹੁਤ ਸਾਰੇ ਬੱਚਿਆਂ 'ਚ ਜਾਊਗੀ, ਪੇਰੈਂਟਸ ਵੀ ਜਾਊ, ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣੀ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਵੀ ਮੈਰਿਟ 'ਚ ਆ ਜਾਣ? ਉਹ ਤਾਂ ਐਂ ਹੁੰਦਾ ਵੀ ਮੈਂ ਹੀ ਆ ਜਾ, ਹੈ ਨਾ, ਕੋਈ ਹੋਰ ਨਾ ਆਵੇ। ਚਲੋ ਕਿਉਂ ਤੁਸੀਂ ਪਾਸ ਆਊਟ ਹੋ ਗਏ ਅੱਠਵੀਂ 'ਚੋਂ ਤਾਂ ਅੱਠਵੀਂ 'ਚੋਂ ਕੋਈ ਹੋਰ ਆ ਜਾਏ, ਤਾਂ ਉਹਨਾਂ ਵਾਸਤੇ, ਬੱਚਿਆਂ ਵਾਸਤੇ ਕੀ ਸਲਾਹ ਤੁਹਾਡੀ ਵੀ ਕਿਵੇਂ ਪੜ੍ਹਨਾ ਚਾਹੀਦਾ, ਕਿਉਂਕਿ ਹਰੇਕ ਨੂੰ ਤੁਹਾਡੇ ਵਰਗੇ ਟੀਚਰ ਸਕੂਲ 'ਤੇ ਮਾਹੌਲ ਨਹੀਂ ਮਿਲ ਸਕਦਾ।
ਸੈਲਫ ਸਟੱਡੀ ਸਭ ਤੋਂ ਬੈਸਟ ਹੈ। ਸਿਰਫ ਆਪਦਾ ਸੋਚ ਕੇ ਪੜ੍ਹਨਾ ਕਿ ਮੈਂ ਕੁਝ ਬਣਨਾ ਅਤੇ ਫਿਰ ਆਪਾਂ ਪੜ੍ਹ ਸਕਦੇ, ਫਿਰ ਆਪਾਂ ਕੁਝ ਲੈ ਵੀ ਸਕਦੇ।
ਹੂੰ। ਅੱਛਾ, ਜ਼ਿਆਦਾ ਝੂਟਾ ਵੀ।
ਹਾਂਜੀ।
ਮੈਂ ਦੱਸ ਦਿਆਂ ਕਿ ਅਸੀਂ ਜਿਹੜੀ ਬਾਰ-ਬਾਰ ਜਹਾਜ਼ ਦੇ ਝੂਟੇ ਦੀ ਗੱਲ ਕਰਦੇ ਹਾਂ, ਉਹ ਇਹ ਕਿ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੇ ਜਦੋਂ ਇੱਥੇ ਜੁਆਇਨ ਕੀਤਾ ਉਦੋਂ ਤੋਂ ਬੱਚਿਆਂ ਨੂੰ ਇਹ ਗੱਲ ਆਖੀ ਕਿ ਜਿਹੜੇ ਸਟੇਟ ਦੇ ਵਿੱਚ merit list ਦੇ ਵਿੱਚ ਵਿਦਿਆਰਥੀ ਹੋਣਗੇ ਉਹਨਾਂ ਨੂੰ ਜੋ ਚਾਹੁਣਗੇ ਉਹ ਮਿਲੂਗਾ। ਤਾਂ ਬੱਚਿਆਂ ਨੇ ਕਿਹਾ ਕਿ ਜਹਾਜ਼ ਦਾ ਝੂਟਾ। ਸੋ ਇਹ ਜਿਹੜੇ ਬੱਚੇ ਮੇਰੇ ਨਾਲ ਨੇ, ਕੁਛ ਕੁ ਨਹੀਂ ਵੀ, ਤਾਂ ਇਹ ਉਹ ਬੱਚੇ ਨੇ ਜਿਹੜੇ ਅੰਮ੍ਰਿਤਸਰ ਤੋਂ ਦਿੱਲੀ ਟੂਰ ਲਾ ਕੇ ਆਏ ਨੇ, ਬਾਏ ਏਅਰ ਗਏ, ਉੱਥੇ ਰਹਿ ਕੇ ਆਏ, ਦੇਖ ਕੇ ਆਏ। ਔਰ ਜੇ ਮੈਂ ਪਰੌਂਠਿਆਂ ਦੀ ਗੱਲ ਕਰਦਾ ਸੀ, ਕਈ ਚੀਜ਼ਾਂ ਹੋਰ ਵੀ ਇਹਨਾਂ ਨੇ ਦੇਖੀਆਂ, ਕੁਛ ਕੁ ਨੇ ਕੀ ਕੀ ਦੇਖਿਆ ਮੈਂ ਉਹ ਵੀ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕਰਦਾ। ਪਰ ਇੱਕ ਅਧਿਆਪਕ ਦੀ ਹੱਲਾਸ਼ੇਰੀ ਨੇ, ਸਟਾਫ ਦੀ ਮਿਹਨਤ ਨੇ ਅਤੇ ਬੱਚਿਆਂ ਦੀ ਲਗਨ ਨੇ ਇਹਨਾਂ ਨੂੰ ਜਿਹੜੇ ਮੁਕਾਮ 'ਤੇ ਪਹੁੰਚਾ ਤਾ, ਉਹਦੇ ਕਰਕੇ ਅਸੀਂ ਅਤੇ ਤੁਸੀਂ ਸਾਂਝ ਪਾ ਰਹੇ ਹਾਂ। ਦੁਨੀਆ ਬਥੇਰੀ ਫਿਰਦੀ ਹੈ, ਪਰ ਇੰਨੇ ਟੋਪਰ ਇੱਕ ਥਾਂ ਇਕੱਠੇ ਮਿਲਣੇ ਬੜੇ ਮੁਸ਼ਕਲ ਹੁੰਦੇ ਆ। ਅਤੇ ਇਹ ਜੀਰਾ ਦੇ ਕੰਨਿਆ ਸਕੂਲ ਦੇ ਵਿੱਚ ਖੜ੍ਹੇ ਹਾਂ, ਉੱਥੇ ਹੈ ਬੱਚੇ। ਫਿਰ ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਹੋਰ ਬਹੁਤ ਸਾਰੇ ਵਿਦਿਆਰਥੀ ਆ, ਹੈ ਨਾ, ਉਹ ਮਿਹਨਤ ਕਰਨੀ ਚਾਹੁੰਦੇ ਆ, ਤੁਸੀਂ ਵੀ ਕੀਤੀ ਹੈ, ਤਾਂ ਤੁਹਾਡੀ ਮਿਹਨਤ ਦਾ ਅਤੇ ਦੂਜਿਆਂ ਦੀ ਮਿਹਨਤ ਦਾ ਫਰਕ ਕੀ ਆ?
ਸਰ, ਕਈ ਜਿਵੇਂ ਟਿਊਸ਼ਨਸ ਵਗੈਰਾ ਲੱਗ ਜਾਂਦੇ ਆ, ਉੱਥੇ ਜੋ ਪੜ੍ਹ ਲਿਆ ਪੜ੍ਹ ਲਿਆ, ਘਰ ਆ ਕੇ ਨਹੀਂ ਪੜ੍ਹਦੇ, ਤਾਂ ਸੈਲਫ ਸਟੱਡੀ ਜ਼ਰੂਰੀ ਹੈ।
ਹੂੰ।
ਸੈਲਫ ਸਟੱਡੀ ਜਿੰਨੀ ਮਿਹਨਤ ਕਰੋਗੇ ਆਪ, ਉਨਾ ਜ਼ਿਆਦਾ ਪਤਾ ਲੱਗੂਗਾ, ਉਨੀ ਜ਼ਿਆਦਾ ਆਪਾਂ ਨੂੰ ਨੌਲੇਜ ਮਿਲੂਗੀ।
ਇੰਟਰਨੈਟ ਦੀ ਕਿੰਨੀ ਕੁ ਜ਼ਰੂਰਤ ਹੈ ਸਟੱਡੀ ਵਾਸਤੇ ਹੁਣ?
ਇੰਟਰਨੈਟ ਵੀ ਜੇ ਆਪਾਂ ਇੰਟਰਨੈਟ 'ਤੇ ਜਿਵੇਂ ਕੋਈ ਵੀ ਆਪਾਂ ਨੂੰ ਕੁਅਸ਼ਚਨ ਹੈ, ਜੇ ਆਪਾਂ ਇੰਟਰਨੈਟ 'ਤੇ ਸਰਚ ਕਰ ਲਿਆ, ਆਪਾਂ ਨੂੰ ਆਨਸਰ ਨਾਲ ਦੀ ਨਾਲ ਮਿਲ ਜਾਂਦਾ। ਪਰ ਜੇ ਆਪਾਂ ਇੰਟਰਨੈਟ 'ਤੇ ਸਰਚ ਨਹੀਂ ਕਰਦੇ, ਬੁੱਕਸ ਪੜ੍ਹਦੇ ਹਾਂ, ਉਸ ਕੁਅਸ਼ਚਨ ਦਾ ਆਨਸਰ ਲੱਭਣ ਲਈ ਬੁੱਕਸ 'ਚ ਆਪਾਂ ਮਿਹਨਤ ਕਰਕੇ ਲੱਭਦੇ ਹਾਂ, ਤਾਂ ਫਿਰ ਆਪਾਂ ਨੂੰ ਹੋਰ ਨੌਲੇਜ ਮਿਲਦੀ ਹੈ।
ਹੂੰ। ਕੈਨੇਡਾ ਕਿਹਨੇ ਜਾਣਾ ਤੁਹਾਡੇ ਚੋਂ? ਕੋਈ ਨਹੀਂ? ਤੇ ਫਿਰ ਜਹਾਜ਼ ਇੱਥੋਂ ਤੱਕ ਹੀ। ਸੋ ਜਿਹੜੇ ਵੇਲੇ ਇਹ ਬੱਚੀਆਂ ਦੀ ਹੁਣ ਤੁਸੀਂ ਗੱਲ ਸੁਣੀ ਹੈ ਕਿ ਆਹ ਖੜ੍ਹੀਆਂ ਅਠਾਰਾਂ, ਕਿੰਨੇ ਚੌਦਾਂ ਨੇ ਇਹ ਸ਼ਾਇਦ, ਚਾਰ ਕੁ ਬੱਚੇ ਹੈ ਨਹੀਂ, ਇੰਨੇ ਕੁ ਤਾਂ ਕਹਿੰਦੇ ਆ ਕਿ ਅਸੀਂ ਨਹੀਂ ਕੈਨੇਡਾ ਜਾਣਾ, ਕਿਉਂਕਿ ਇੱਥੇ ਬੜੀਆਂ ਸੰਭਾਵਨਾਵਾਂ ਬਣਦੀਆਂ ਔਰ ਤਲਾਸ਼ੀਆਂ ਜਾ ਸਕਦੀਆਂ, ਮਿਹਨਤ ਕਰਨ ਦੀ ਲੋੜ ਹੈ। ਅਤੇ ਇਹ ਇਸੇ ਸਕੂਲ 'ਚ ਹੀ ਨਹੀਂ, ਕਿਉਂਕਿ ਇਹ ਠੀਕ ਹੈ ਕਿ ਇੱਥੇ ਸਟਾਫ ਬੜਾ ਵਧੀਆ ਮਿਹਨਤੀ ਹੈ, ਜਿਵੇਂ ਆਪਾਂ ਬਾਕੀ ਸਾਰੀਆਂ ਗੱਲਾਂ ਕੀਤੀਆਂ, ਹੋਰਾਂ ਥਾਵਾਂ 'ਤੇ ਵੀ ਸੰਭਵ ਹੋ ਸਕਦਾ ਹੈ। ਘੱਟੋ ਘੱਟ ਜਿਹੜੇ ਲੋਕ ਸਾਡੀ ਇਸ ਗੱਲ ਨੂੰ ਸੁਣ ਰਹੇ ਹੋ, ਤੁਸੀਂ ਆਪਦੇ ਬੱਚਿਆਂ ਨੂੰ ਪਹਾੜਾਂ 'ਚ ਲੈ ਕੇ ਜਾਓ ਜੀ ਸਦਕੇ, ਹੋਰਾਂ ਥਾਵਾਂ 'ਤੇ ਲੈ ਕੇ ਜਾਓ ਜੀ ਸਦਕੇ, ਪਰ ਆਹ ਸਰਕਾਰੀ ਸਕੂਲ ਦੇ ਵਿੱਚ ਵੀ ਇੱਕ ਵਾਰੀ ਮੱਥਾ ਟਿਕਵਾ ਦਿਓ। ਸ਼ਬਦਾਂ ਦਾ ਗਿਆਨ ਜਾਂ ਸ਼ਬਦਾਂ ਦੀ ਦਾਤ ਜਿਹੜੀ ਇਹਨਾਂ ਥਾਵਾਂ ਤੋਂ ਮਿਲ ਸਕਦੀ ਹੈ, ਉਹ ਹੋਰ ਥਾਂ ਤੋਂ ਨਹੀਂ ਮਿਲ ਸਕਦੀ। ਸੋ ਇਹਦੇ ਵਾਸਤੇ ਜ਼ਰੂਰ ਯਤਨ ਕਰਿਓ ਅਤੇ ਅਸੀਂ ਫਿਰ ਤੁਹਾਡੇ ਨਾਲ ਜੁੜਾਂਗੇ ਜੇ ਤੁਸੀਂ ਅਤੇ ਤੁਹਾਡੇ ਬੱਚੇ ਕੁਛ ਹੋਰ ਚੰਗਾ ਕਰਨਗੇ। ਫਿਰ ਮਿਲਦੇ ਹਾਂ, ਰੱਬ ਰਾਖਾ।